Bhagwant Mann ਜੀ ਨੇ ਬੜਕ ਮਾਰੀ ਕਿ ਉੱਥੇ ਚਾਬੀਆਂ ਜਿੰਦੇ ਲੈ ਕੇ ਪੁਲਿਸ ਲਾਤੀ ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਜਿਹੜਾ ਉਹ ਟਰਮੀਨੇਸ਼ਨ ਕੀਤੀ ਸੀ, ਇਹ ਮਾਰਗ ਹੈ ਵੀ ਹਾਂ ਵੀ ਹੁਣ ਤਾਂ ਇਹ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਹੁਣ ਨਹੀਂ ਅਸੀਂ ਇੱਕ ਵੀ ਬੂੰਦ ਦਿੰਦੇ। ਤੇ ਉਹ ਵਾਈਟ ਪੇਪਰ ਨਾਲ ਇਹਨਾਂ ਦੀ ਤਿੰਨ ਸਾਲਾਂ ਦੀ ਕਾਰਗੁਜ਼ਾਰੀ, ਮੈਂ ਨਹੀਂ ਕਹਿੰਦਾ ਪਿਛਲੇ ਸਮੇਂ ਦੇ ਵਿੱਚ ਕਾਂਗਰਸ ਨੇ ਗਲਤੀਆਂ ਨਹੀਂ ਕੀਤੀਆਂ ਜਾਂ ਕਿਸੇ ਹੋਰ ਨੇ ਗਲਤੀਆਂ ਨਹੀਂ ਕੀਤੀਆਂ, ਪਰ ਇਹਨਾਂ ਦੀ ਪਿਛਲੇ ਤਿੰਨਾਂ ਸਾਲਾਂ ਦੀ ਵੀ ਕਾਰਗੁਜ਼ਾਰੀ ਦਾ ਪਤਾ ਲੱਗ ਜੂਗਾ। ਆਮ ਆਦਮੀ ਪਾਰਟੀ ਦਾ ਡਰਾਮਾ ਆ ਇਹ, ਆਮ ਆਦਮੀ ਪਾਰਟੀ ਦੀਆਂ ਬੜ੍ਹਕਾਂ ਆ, ਕਿਉਂਕਿ ਬੜ੍ਹਕਾਂ ਇਸ ਕਰਕੇ ਮੈਂ ਕਹਿ ਰਿਹਾ ਕਿਉਂਕਿ ਇਹਨਾਂ ਦੇ ਜਿਹੜੇ ਆਕਾ ਆ, ਜਿਹੜੇ ਕੇਜਰੀਵਾਲ ਜੀ ਆ ਜਾਂ ਇਹਨਾਂ ਦਾ ਸੰਦੀਪ ਪਾਠਕ ਹੈ ਜਾਂ ਇਹਨਾਂ ਦਾ ਇੱਕ ਉਹ ਸੁਸ਼ੀਲ ਗੁਪਤਾ ਜਿਹੜਾ ਰਾਜ ਸਭਾ ਦਾ ਮੈਂਬਰ ਆ ਹਰਿਆਣੇ ਤੋਂ, ਉਹ ਤਾਂ ਕਹਿੰਦੇ ਵੀ ਅਸੀਂ ਹਰਿਆਣੇ ਨੂੰ ਪਾਣੀ ਦੇਣਾ। ਉਹ ਤਾਂ ਕਹਿੰਦੇ ਆ ਵੀ ਸੁਪਰੀਮ ਕੋਰਟ ਵਿੱਚ ਇੰਟਰਵੀਨ ਕਰੇ, ਜਦ ਕਿ ਉਹ ਤਾਂ ਕਹਿੰਦੇ ਆ ਵੀ ਗਵਰਨਮੈਂਟ ਆਫ ਇੰਡੀਆ ਇੰਟਰਵੀਨ ਕਰੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. ਪੰਜਾਬ ਅਤੇ ਹਰਿਆਣਾ ਦੇ ਵਿੱਚ ਪਿਛਲੇ ਦਿਨਾਂ 'ਚ ਜਿਹੜਾ ਪਾਣੀ ਨੂੰ ਲੈ ਕੇ ਵਿਵਾਦ ਛਿੜਿਆ ਹੋਇਆ ਹੈ। ਇੱਕ ਪਾਸੇ ਪੰਜਾਬ ਜਿਹੜਾ ਦਾਅਵਾ ਕਰ ਰਿਹਾ ਕਿ ਸੱਠ ਪ੍ਰਤੀਸ਼ਤ ਪਾਣੀ ਜਿਹੜਾ ਪੰਜਾਬ ਦਾ ਹੈ ਤੇ ਦੂਸਰੇ ਪਾਸੇ ਹਰਿਆਣਾ ਇਸ ਤੇ ਦਾਅਵਾ ਕਰ ਰਿਹਾ ਹੈ ਕਿ ਜਿਹੜਾ ਪਾਣੀ ਉਹਨੂੰ ਮਿਲਣਾ ਚਾਹੀਦਾ ਹੈ। ਉਸ ਦੇ ਨਾਲ ਰਾਜਸਥਾਨ ਨੂੰ ਵੀ ਜਿਹੜਾ ਪਾਣੀ ਦੇਣ ਦੀ ਹੁਣ ਗੱਲ ਕੇਂਦਰ ਸਰਕਾਰ ਵੱਲੋਂ ਆਖੀ ਗਈ ਹੈ ਕਿ ਅੱਠ ਦਿਨਾਂ ਦੇ ਵਿੱਚ ਜਿਹੜਾ ਪੰਤਾਲੀ ਸੌ ਕਿਊਸਿਕ ਪਾਣੀ ਮਿਲਣਾ ਚਾਹੀਦਾ ਹੈ। ਔਰ ਉਸ ਤੋਂ ਸਿਵਾਏ ਹੁਣ ਹਿਮਾਚਲ ਦੀ ਵੀ ਇਸ ਦੇ ਵਿੱਚ ਐਂਟਰੀ ਹੋਈ ਹੈ ਔਰ ਹਿਮਾਚਲ ਦੇ ਸੀਐਮ ਸੁੱਖੂ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਇਸ ਤੇ ਪਹਿਲਾਂ ਜਿਹੜਾ ਹੱਕ ਹੈ ਉਹ ਹਿਮਾਚਲ ਦਾ ਹੈ ਔਰ ਬਾਰਾਂ ਪਰਸੈਂਟ ਰਿਐਲਟੀ ਬਿਜਲੀ ਬਣਾਉਣ ਨੂੰ ਲੈ ਕੇ ਪਹਿਲਾਂ ਜਿਹੜੇ ਸੁਪਰੀਮ ਕੋਰਟ ਵੱਲੋਂ ਉਹਨਾਂ ਨੇ ਕਿਹਾ ਹੈ ਕਿ ਆਦੇਸ਼ ਜਾਰੀ ਹੋਏ ਸੀਗੇ, ਉਸ ਤਹਿਤ ਜਿਹੜਾ ਬਾਰਾਂ ਪਰਸੈਂਟ ਰਿਐਲਟੀ ਦੇ ਤਹਿਤ ਜਿਹੜਾ ਵੀ ਹੱਕ ਉਹਨਾਂ ਨੂੰ ਮਿਲਣਾ ਚਾਹੀਦਾ। ਫਿਲਹਾਲ ਇਸ ਪੂਰੇ ਮਾਮਲੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਕਾਂਗਰਸ ਵਿਧਾਇਕ Pargat Singh ਹੋਣੀ ਮੌਜੂਦ ਹੈ। ਸਰ, ਕਿਵੇਂ ਦੇਖਦੇ ਹੋ, ਹੁਣ ਹਿਮਾਚਲ ਦੀ ਵੀ ਐਂਟਰੀ ਹੋ ਗਈ, ਹਿਮਾਚਲ ਦੇ ਸੀਐਮ ਸੁੱਖੂ ਵੱਲੋਂ ਇਹ ਸਟੇਟਮੈਂਟ ਦਿੱਤੀ ਗਈ ਹੈ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਦੁਨੀਆ ਦੇ ਵਿੱਚ ਇੱਕ ਸੈਟਲਡ ਲਾਅ ਆ ਜਿਹਨੂੰ ਰਿਪੇਰੀਅਨ ਲਾਅ ਦੇ ਨਾਲ ਜਾਣਿਆ ਜਾਂਦਾ। ਰਿਪੇਰੀਅਨ ਉਹ ਸਟੇਟ ਹੁੰਦੀ ਆ ਜਿਨ੍ਹਾਂ ਵੱਲੋਂ ਨੇਚਰਲ ਫਲੋ ਦੇ ਵਿੱਚ ਜਿਹੜਾ ਪਾਣੀ ਆ, ਦਰਿਆ ਆ, ਜਿਹੜੇ ਨੈਚੁਰਲ ਸੋਰਸਸ ਆ, ਵਗਦੇ ਆ। ਇਹਦੇ ਵਿੱਚ ਉਹ ਰਿਪੇਰੀਅਨ ਸਟੇਟ ਹੈ, ਇਸ ਕਰਕੇ ਉਹਨਾਂ ਦਾ ਵੀ ਹੱਕ ਹੈ। ਪੰਜਾਬ ਵੀ ਰਿਪੇਰੀਅਨ ਸਟੇਟ ਹੈ ਕਿਉਂਕਿ ਪੰਜਾਬ ਦੇ ਵਿੱਚੋਂ ਦੀ ਉਹ ਦਰਿਆ ਜਿਹੜੇ ਵਗਦੇ ਆ। ਜਿੱਥੋਂ ਤੱਕ ਹਰਿਆਣਾ ਤੇ ਰਾਜਸਥਾਨ ਦੀ ਗੱਲ ਆ, ਉਹ ਰਿਪੇਰੀਅਨ ਸਟੇਟਸ ਨਹੀਂ ਹੈ। ਸੁੱਖੂ ਜੀ ਦੀ ਇੰਨੀ ਗੱਲ ਜਿਹੜੀ ਉਹ ਠੀਕ ਨਹੀਂ ਹੈ ਕਿ ਸਿਰਫ ਉਹਦੇ ਵਿੱਚ ਹਿਮਾਚਲ ਦਾ ਹੱਕ ਹੈ, ਉਹਦੇ ਵਿੱਚ ਪੰਜਾਬ ਦਾ ਵੀ ਓਨਾ ਹੀ ਹੱਕ ਹੈ ਜਿੰਨਾ ਹਿਮਾਚਲ ਦਾ ਹੱਕ ਹੈ। ਦੂਜੀ ਗੱਲ ਜਿਹੜੀ ਰਾਇਲਟੀ ਦੀ ਗੱਲ ਹੈ, ਜਾਂ ਕਿਉਂਕਿ ਜਿਹੜੀਆਂ ਰਿਪੇਰੀਅਨ ਸਟੇਟਸ ਨਹੀਂ, ਅਗਰ ਕਿਸੇ ਲੈਵਲ ਤੇ ਵੀ ਇਹ ਗੱਲ ਹੁੰਦੀ ਆ ਤਾਂ ਮੈਨੂੰ ਲੱਗਦਾ ਰਾਇਲਟੀ ਜਿਹੜੀ ਆ ਉਹਦੀ ਪੰਜਾਬ ਨੂੰ ਤੇ ਹਿਮਾਚਲ ਨੂੰ, ਕਿਉਂਕਿ ਰਿਪੇਰੀਅਨ ਸਟੇਟਸ ਹੈ, ਉਹਨਾਂ ਨੂੰ ਮਿਲਣੀ ਚਾਹੀਦੀ ਆ ਜੇ ਹਰਿਆਣੇ ਤੋਂ ਤੇ ਰਾਜਸਥਾਨ ਤੋਂ ਮਿਲਦੀ ਹੈ। ਇਹ ਤਾਂ ਗੱਲ ਹੈਗੀ ਆ ਹਰਿਆਣੇ ਦੀ, ਲੇਕਿਨ ਜਿਹੜਾ ਪਾਣੀਆਂ ਦੀ ਗੱਲ ਹੈਗੀ ਆ, ਦੇਖੋ ਪੰਜਾਬ ਨਾਲ ਪਹਿਲਾਂ ਵੀ ਧੱਕਾ ਹੋਇਆ।
ਜਿਹੜਾ ਪੰਜਾਬ ਰਾਜ ਪੁਨਰਗਠਨ ਐਕਟ ਆ, ਉਹਦੇ ਵਿੱਚ ਜਦੋਂ ਸਟੇਟਾਂ ਵੰਡ ਹੋ ਗਈਆਂ, ਹਰਿਆਣਾ ਵੰਡ ਹੋ ਗਿਆ, ਹਿਮਾਚਲ ਬਣ ਗਿਆ, ਕਿਉਂਕਿ ਹਿਮਾਚਲ ਹਰਿਆਣਾ ਜਿਹੜਾ ਆ ਉਹ ਰਿਪੇਰੀਅਨ ਸਟੇਟ ਨਹੀਂ ਆ। ਉਹ ਪੁਨਰਗਠਨ ਐਕਟ ਦੀਆਂ ਜਿਹੜੀਆਂ ਧਾਰਾਵਾਂ ਅਠੱਤਰ, ਉਨਾਸੀ ਤੇ ਅੱਸੀ ਆ, ਉਹਦੇ ਕਰਕੇ ਸਾਡੇ ਨਾਲ ਧੱਕਾ ਹੋਇਆ ਤੇ ਸਾਡਾ ਅੱਜ ਸੱਤਰ ਪਰਸੈਂਟ ਪਾਣੀ ਜਿਹੜਾ ਉਹ ਬਾਕੀਆਂ ਸਟੇਟਾਂ ਨੂੰ ਜਾ ਰਿਹਾ, ਜਿਹੜੀਆਂ ਅਨਨੈਚੁਰਲ ਨਹਿਰਾਂ ਜਿਹੜੀਆਂ ਉਹ ਨਿਕਲੀਆਂ ਉਧਰ। ਉਹਦੇ ਤੋਂ ਬਾਅਦ ਉਹ ਧੱਕਾ ਤਾਂ ਸਾਡੇ ਨਾਲ ਹੋਇਆ ਹੋਇਆ, ਲੇਕਿਨ ਹੁਣ ਜਿਹੜਾ ਲੇਟੈਸਟ ਧੱਕਾ ਹੋਇਆ ਉਹ ਪੂਰੇ ਦੇਸ਼ ਨਾਲ ਹੋਇਆ, ਕਿਉਂਕਿ ਬੀਜੇਪੀ ਦੀ ਮਾਨਸਿਕਤਾ ਇਹ ਆ ਕਿ ਇਹ ਸਾਰੀ ਪਾਵਰ ਜਿਹੜੀ ਉਹ ਸੈਂਟਰ ਦੇ ਕੋਲ ਲੈ ਕੇ ਜਾਣਾ ਚਾਹੁੰਦੀ ਆ। ਦੁਨੀਆ ਦੇ ਉੱਤੇ ਕਿਤੇ ਵੀ ਜਿਹੜਾ ਜਿਹੜੇ ਨੈਚੁਰਲ ਜਿਹੜੇ ਫਲੋ ਹੈਗੇ ਆ ਉਹ ਉਹਨਾਂ ਦਾ ਹੀ ਰੱਖ ਰਖਾਵ ਦਾ ਹੱਕ ਹੁੰਦਾ, ਔਰ ਇਹ ਸਟੇਟ ਸਬਜੈਕਟ ਆ, ਨਾ ਕਿ ਇਹ ਜਿਹੜਾ ਆ ਸੈਂਟਰ ਦਾ ਸਬਜੈਕਟ ਆ। ਇਹਨਾਂ ਨੇ ਇੱਕ ਕਾਨੂੰਨ ਬਣਾਇਆ ਜਿਹੜਾ ਡੈਮ ਸੇਫਟੀ ਕਾਨੂੰਨ ਹੈ। ਇਹ ਦੋ ਹਜ਼ਾਰ ਉੱਨੀ ਚ ਬਣਿਆ ਜਦੋਂ ਭਗਵੰਤ ਮਾਨ ਜੀ ਉੱਥੇ ਮੈਂਬਰ ਪਾਰਲੀਮੈਂਟ ਵੀ ਸੀਗੇ ਤੇ ਕੁਝ ਐਮਪੀਜ਼ ਨੇ ਸਾਊਥ ਦਿਆਂ ਨੇ ਇਹਨੂੰ ਆਬਜੈਕਟ ਕੀਤਾ, ਪੀਆਈਐਲ ਵੀ ਹੋਈ ਤੇ ਦੋ ਹਜ਼ਾਰ ਇੱਕੀ ਚ ਇਹ ਕਾਨੂੰਨ ਬਣ ਗਿਆ, ਇੱਕੀ ਦੇ ਐਂਡ ਦੇ ਵਿੱਚ। ਜਦ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹਦੇ ਤੇ ਕਿਤੇ ਗੌਰ ਨਹੀਂ ਕੀਤਾ। ਹੁਣ ਪਿਛਲੇ ਸਮੇਂ ਦੇ ਵਿੱਚ ਬੀਬੀਐਮਬੀ ਦੇ ਵਿੱਚ ਜਿਹੜੀਆਂ ਚੇਂਜਸ ਆਈਆਂ, ਉਹ ਜਿਹੜੀਆਂ ਚੇਂਜਸ ਆ ਉਹ ਉਸ ਕਾਨੂੰਨ ਦੇ ਤਹਿਤ ਹੀ ਆਈਆਂ ਹੈਗੀਆਂ, ਜਿਹੜਾ ਕਿ ਪੰਜਾਬ ਨਾਲ ਸਰਾਸਰ ਧੱਕਾ। ਔਰ ਜਿਹੜਾ ਪਿਛਲੇ ਦੋ ਤਿੰਨ ਚਾਰ ਦਿਨਾਂ ਦੀ ਜਿਹੜੀ ਆ ਜਿਹੜਾ ਸਾਰਾ ਕੁਝ ਹੋ ਰਿਹਾ, ਉਹਦੇ ਵਿੱਚ ਬੇਸਿਕਲੀ ਗੱਲ ਤਾਂ ਇਹ ਆ, ਗੱਲ ਜਿੱਦਾਂ ਕਹਿੰਦੇ ਹੁੰਦੇ ਨਾ, ਗੱਲ ਪੈਸੇ ਦੀ ਆ, ਗੱਲ ਸਹੇ ਦੀ ਨਹੀਂ ਹੈ, ਕਿਉਂਕਿ ਇਹ ਬੇਸਿਕਲੀ ਧੱਕਾ ਜਿਹੜਾ ਆ ਕਿਸੇ ਨਾ ਕਿਸੇ ਫਾਰਮੇਸ਼ਨ ਦੇ ਵਿੱਚ। ਹੁਣ ਭਗਵੰਤ ਮਾਨ ਜੀ ਨੇ ਬੜਕ ਮਾਰੀ ਕਿ ਉੱਥੇ ਚਾਬੀਆਂ ਜਿੰਦੇ ਲੈ ਕੇ ਪੁਲਿਸ ਲਾਤੀ। ਦੇਖੋ, ਜਿਹੜਾ ਕਾਨੂੰਨੀ ਚਾਰਾਜੋਈ ਆ, ਸਾਨੂੰ ਕਾਨੂੰਨੀ ਚਾਰਾਜੋਈ ਕਰਨੀ ਚਾਹੀਦੀ ਆ, ਜਿਹੜੀ ਸੰਵਿਧਾਨਿਕ ਆ ਸਾਨੂੰ ਸੰਵਿਧਾਨਿਕ ਤੌਰ ਤੇ ਲੜਨਾ ਚਾਹੀਦਾ ਤੇ ਸਾਨੂੰ ਪੋਲੀਟੀਕਲ ਤੌਰ ਤੇ ਵੀ ਇਹਦੇ ਲਈ ਲੜਨਾ ਪਊਗਾ। ਉਹਦੇ ਲਈ ਸਾਡੇ ਕੋਲ ਵਿਕਲਪ ਕੀ ਹੈਗੇ ਆ? ਵਿਕਲਪ ਇਹ ਆ ਕਿ ਜਿਹੜੇ ਇਹ ਇਹ ਜਿਹੜਾ ਪੁਨਰਗਠਨ ਐਕਟ ਦੀਆਂ ਧਾਰਾਵਾਂ ਅਠੱਤਰ, ਉਨਾਸੀ, ਅੱਸੀ ਆ, ਜਿਹੜੀਆਂ ਦੋ ਹਜ਼ਾਰ ਚਾਰ ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਜਿਹੜਾ ਉਹ ਟਰਮੀਨੇਸ਼ਨ ਕੀਤੀ ਸੀ, ਉਹ ਉਦੋਂ ਰਹਿ ਗਈਆਂ ਸੀ। ਮੈਨੂੰ ਲੱਗਦਾ ਹੁਣ ਉਹਨੂੰ ਵਿਧਾਨ ਸਭਾ 'ਚ ਲਿਆ ਕੇ ਸਾਨੂੰ ਰੱਦ ਕਰਨਾ ਚਾਹੀਦਾ। ਦੂਜਾ ਇਹ ਆ ਕਿ ਜਿਹੜਾ ਇਹ ਡੈਮ ਸੇਫਟੀ ਕਾਨੂੰਨ ਹੈ ਇਹ ਰੱਦ ਕਰਨਾ ਚਾਹੀਦਾ। ਤੀਜਾ, ਵਾਈਟ ਪੇਪਰ ਲਿਆਉਣਾ ਚਾਹੀਦਾ ਤਾਂ ਕਿ ਲੋਕੀ ਸਾਨੂੰ ਅਨਨੈਸੈਸਰਲੀ ਬਦਨਾਮ ਨਾ ਕਰਨ, ਕਿਉਂਕਿ ਸਾਡੇ ਤੇ ਇੱਕ ਇਹ ਇਲਜ਼ਾਮ ਲਾਇਆ ਜਾਂਦਾ ਵੀ ਦੇਖੋ ਇਹ ਭਾਈ ਕਨਈਆ ਜੀ ਦੇ ਜਿਹੜੇ ਵੰਸ਼ ਦੇ ਲੋਕ ਹੈਗੇ ਉਹ ਤਾਂ ਪਾਣੀ ਪਿਲਾਉਂਦੇ ਸੀਗੇ, ਸਾਨੂੰ ਪਾਣੀ ਨਹੀਂ ਦਿੱਤਾ ਜਾ ਰਿਹਾ। ਲੇਕਿਨ ਅਸਲੀਅਤ ਇਹ ਹੈ ਕਿ ਸੱਤਰ ਪਰਸੈਂਟ ਪਾਣੀ ਜਿਹੜਾ ਤੇ ਭਗਵੰਤ ਮਾਨ ਜੀ ਇੱਕ ਬੜਕ ਇਹ ਮਾਰ ਗਏ ਵੀ ਹਾਂ ਵੀ ਹੁਣ ਤਾਂ ਇਹ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਹੁਣ ਨਹੀਂ ਅਸੀਂ ਇੱਕ ਵੀ ਬੂੰਦ ਦਿੰਦੇ। ਤੇ ਉਹ ਵਾਈਟ ਪੇਪਰ ਨਾਲ ਇਹਨਾਂ ਦੀ ਤਿੰਨ ਸਾਲਾਂ ਦੀ ਕਾਰਗੁਜ਼ਾਰੀ, ਮੈਂ ਨਹੀਂ ਕਹਿੰਦਾ ਪਿਛਲੇ ਸਮੇਂ ਦੇ ਵਿੱਚ ਕਾਂਗਰਸ ਨੇ ਗਲਤੀਆਂ ਨਹੀਂ ਕੀਤੀਆਂ ਜਾਂ ਕਿਸੇ ਹੋਰ ਨੇ ਗਲਤੀਆਂ ਨਹੀਂ ਕੀਤੀਆਂ, ਪਰ ਇਹਨਾਂ ਦੀ ਪਿਛਲੇ ਤਿੰਨਾਂ ਸਾਲਾਂ ਦੀ ਵੀ ਕਾਰਗੁਜ਼ਾਰੀ ਦਾ ਪਤਾ ਲੱਗ ਜਾਊਗਾ, ਕਿਉਂਕਿ ਜਿਹੜੀ ਹੁਣ ਗੱਲ ਸਾਹਮਣੇ ਆ ਰਹੀ ਆ ਵੀ ਚਾਰ ਹਜ਼ਾਰ ਕਿਊਸਿਕ ਫੁੱਟ ਜਿਹੜਾ ਪਾਣੀ ਆ, ਇਹ ਆਲਰੇਡੀ ਵਾਧੂ ਦੇ ਚੁੱਕੇ ਆ, ਵੀ ਕਿਉਂ ਦਿੱਤਾ ਤੁਸੀਂ?
ਹੂੰ
ਇੱਕ ਪਾਸੇ ਤਾਂ ਤੁਸੀਂ ਕਹਿੰਦੇ ਅਸੀਂ ਬੂੰਦ ਨਹੀਂ ਦਿੰਦੇ ਤੇ ਦੂਸਰੇ ਪਾਸੇ ਕਹਿੰਦੇ ਵੀ ਹਾਂ ਵੀ ਇਹ ਦੇ ਚੁੱਕੇ ਆ।
ਹੂੰ ਹੂੰ
ਸੋ ਇਸ ਕਰਕੇ ਇਹ ਤਿੰਨੇ ਚੀਜ਼ਾਂ ਜਿਹੜੀਆਂ ਉਹ ਉਸ ਡਿਸਕਸ਼ਨ ਦੇ ਵਿੱਚ, ਉਹ ਵਿਧਾਨ ਸਭਾ ਦੇ ਵਿੱਚ ਡਿਸਕਸ ਹੋਣੀਆਂ ਚਾਹੀਦੀਆਂ।
ਹੂੰ
ਕਿਸੇ ਨੂੰ ਭੱਜਣ ਦੀ ਜ਼ਰੂਰਤ ਨਹੀਂ ਆ। ਪੰਜਾਬ ਦੀ ਹਰ ਪਾਰਟੀ ਜਿਹੜੀ ਆ, ਕਿਉਂਕਿ ਪੰਜਾਬ ਦੇ ਲੋਕ ਜਦੋਂ ਪਾਣੀਆਂ ਦੀ ਗੱਲ ਹੁੰਦੀ ਆ, ਇਹ ਕੋਈ ਪਹਿਲੀ ਵਾਰੀ ਨਹੀਂ ਹੋਇਆ ਵੀ ਆਲ ਪਾਰਟੀ ਮੀਟਿੰਗ ਹੋਈ ਹੋਵੇ ਤੇ ਉਸ ਮੁੱਦੇ ਤੇ ਮੈਨੂੰ ਲੱਗਦਾ ਸਾਰੇ ਪੋਲੀਟੀਕਲ ਪਾਰਟੀਆਂ ਜਿਹੜੀਆਂ ਇਕੱਠੀਆਂ ਹੋ ਕੇ ਖੜੀਆਂ ਹੈਗੀਆਂ।
ਹੂੰ
ਹੁਣ ਗੱਲ ਤਾਂ ਇਹ ਆ ਕਿ ਇਹ ਆਮ ਆਦਮੀ ਪਾਰਟੀ ਦਾ ਡਰਾਮਾ ਆ, ਇਹ ਆਮ ਆਦਮੀ ਪਾਰਟੀ ਦੀਆਂ ਬੜ੍ਹਕਾਂ ਆ।
ਹੂੰ
ਕਿਉਂਕਿ ਬੜ੍ਹਕਾਂ ਇਸ ਕਰਕੇ ਮੈਂ ਕਹਿ ਰਿਹਾ ਕਿਉਂਕਿ ਇਹਨਾਂ ਦੇ ਜਿਹੜੇ ਆਕਾ ਆ, ਜਿਹੜੇ ਕੇਜਰੀਵਾਲ ਜੀ ਆ ਜਾਂ ਇਹਨਾਂ ਦਾ ਸੰਦੀਪ ਪਾਠਕ ਹੈ ਜਾਂ ਇਹਨਾਂ ਦਾ ਇੱਕ ਉਹ ਸੁਸ਼ੀਲ ਗੁਪਤਾ ਜਿਹੜਾ ਰਾਜ ਸਭਾ ਦਾ ਮੈਂਬਰ ਆ ਹਰਿਆਣੇ ਤੋਂ, ਉਹ ਤਾਂ ਕਹਿੰਦੇ ਵੀ ਅਸੀਂ ਹਰਿਆਣੇ ਨੂੰ ਪਾਣੀ ਦੇਣਾ। ਉਹ ਤਾਂ ਕਹਿੰਦੇ ਆ ਵੀ ਸੁਪਰੀਮ ਕੋਰਟ ਵਿੱਚ ਇੰਟਰਵੀਨ ਕਰੇ, ਜਦ ਕਿ ਉਹ ਤਾਂ ਕਹਿੰਦੇ ਆ ਵੀ ਗਵਰਨਮੈਂਟ ਆਫ ਇੰਡੀਆ ਇੰਟਰਵੀਨ ਕਰੇ, ਜਦ ਕਿ ਇਹ ਚੀਜ਼ਾਂ ਜਿਹੜੀਆਂ ਇੰਟਰਵੀਨ ਗਵਰਨਮੈਂਟ ਨਹੀਂ ਕਰ ਸਕਦੀ, ਸੈਂਟਰ ਦੀ ਗਵਰਨਮੈਂਟ ਨਹੀਂ ਕਰ ਸਕਦੀ ਔਰ ਇਹਦੇ ਵਿੱਚ ਨਾ ਸੁਪਰੀਮ ਕੋਰਟ ਕਰ ਸਕਦੀ ਆ। ਇਹਦੇ ਵਿੱਚ ਤਾਂ ਟ੍ਰਿਬਿਊਨਲ ਬਣ ਸਕਦਾ। ਟ੍ਰਿਬਿਊਨਲ ਬਣ ਕੇ, ਕਿਉਂਕਿ ਦੇਖੋ ਉਹ ਸਾਊਥ ਦੇ ਵਿੱਚ ਤਿੰਨ ਸਟੇਟਾਂ ਦਾ ਝਗੜਾ ਆ ਕਾਵੇਰੀ ਦਾ, ਉਹਦੇ ਵਿੱਚ ਤਿੰਨ ਵਾਰੀ ਟ੍ਰਿਬਿਊਨਲ ਬਣ ਚੁੱਕਿਆ, ਪਰ ਉਹਨਾਂ ਦਾ ਹਜੇ ਵੀ ਸੋਲਵ ਨਹੀਂ ਹੋਇਆ। ਉਹ ਕਹਿੰਦੇ ਨਾ ਸਾਡਾ ਇਹ ਜਿਹੜਾ ਰਿਪੇਰੀਅਨ ਹੱਕ ਹੈ, ਸਾਡਾ ਇਹ ਬਣਦਾ ਹੈਗਾ। ਲੇਕਿਨ ਸਾਡੇ ਮੇਰਾ ਖਿਆਲ ਹੈ ਕਿ ਲੀਡਰਸ਼ਿਪ ਜਿਹੜੀ ਆ ਕਈ ਵਾਰੀ ਕਮਜ਼ੋਰੀ ਦਿਖਾਉਂਦੀ ਆ। ਔਰ ਮੈਨੂੰ ਲੱਗਦਾ ਜਿੱਥੇ ਤੱਕ ਪੰਜਾਬ ਦੀ ਗੱਲ ਹੈਗੀ ਆ, ਕਿਉਂਕਿ ਸਾਡਾ ਜਿਹੜਾ ਲਗਭਗ ਚੌਦਾਂ ਲੱਖ ਟਿਊਬਵੈਲਾਂ ਨਾਲ ਸਾਡੇ ਇੱਕ ਸੌ ਸੈਂਤੀ ਬਲਾਕ ਜਿਹੜੇ ਆ, ਜਿਹੜੇ ਸਾਡੇ ਅੰਡਰਗਰਾਉਂਡ ਰਿਸੋਰਸਸ ਹੈਗੇ ਆ, ਉਹ ਸਾਰੇ ਖਾਲੀ ਹੋ ਚੁੱਕੇ ਆ, ਉਹ ਡਰਾਈ ਹੋ ਚੁੱਕੇ ਆ। ਉਹਦੇ ਨਾਲ ਅਸੀਂ ਕਿੰਨਾ ਕੁ ਬਿਜਲੀ ਦਾ ਜਿਹੜਾ ਅਸੀਂ ਖਪਤ ਕਰ ਚੁੱਕੇ ਆ, ਜਿਹਦਾ ਮੈਨੂੰ ਲੱਗਦਾ ਜੇ ਕਿਤੇ ਜੋ ਸਾਡੇ ਜਿਹੜਾ ਸਾਡੇ ਤੇ ਕਰਜ਼ਾ ਹੋਇਆ, ਮੈਨੂੰ ਲੱਗਦਾ ਅੱਧਾ ਕਰਜ਼ਾ ਜਿਹੜਾ ਸ਼ਾਇਦ ਇਸ ਗੱਲ ਕਰਕੇ ਹੋਇਆ ਵੀ ਹਾਂ ਵੀ ਅਸੀਂ ਆਪਣੇ ਨੈਚੁਰਲ ਰਿਸੋਰਸਸ ਜਿਹੜੇ ਸੀਗੇ ਉਹ ਦੂਸਰਿਆਂ ਨੂੰ ਦੇ ਦਿੱਤੇ ਤੇ ਆਪ ਜਿਹੜਾ ਜ਼ਮੀਨ ਦੇ ਵਿੱਚੋਂ ਪਾਣੀ ਕੱਢਣ ਲੱਗ ਪਏ।
ਜੇ ਗੱਲ ਕੀਤੀ ਜਾਵੇ ਅੱਜ ਇਸੀ ਚੀਜ਼ ਨੂੰ ਲੈ ਕੇ ਅਮਨ ਅਰੋੜਾ ਜਿਹੜੇ ਕੈਬਨਿਟ ਮੰਤਰੀ ਨੇ ਪੰਜਾਬ ਦੇ, ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਹੈ ਕਿ ਜਦੋਂ ਬੀਬੀਐਮ ਦੀ ਮੀਟਿੰਗ ਬੁਲਾਈ ਗਈ ਉਦੋਂ ਤਾਂ ਸੁੱਖੂ ਸੀਐਮ ਚੁੱਪ ਬੈਠੇ ਰਹੇ, ਉਦੋਂ ਉਹਨਾਂ ਨੇ ਕਿਉਂ ਨਹੀਂ ਆਵਾਜ਼ ਚੱਕੀ, ਉਦੋਂ ਕਿਉਂ ਨਹੀਂ ਬੋਲੇ? ਤੇ ਦੂਸਰੇ ਪਾਸੇ ਕਿਹਾ ਹੈ ਕਿ ਪੰਜਾਬ ਦੇ ਜਿਹੜੇ ਕਾਂਗਰਸ ਦੇ ਲੀਡਰ ਨੇ ਉਹ ਪਹਿਲਾਂ ਪਾਣੀ ਦੇ ਪੰਜਾਬ ਦੇ ਹੱਕਾਂ ਦੀ ਆਪ ਗੱਲ ਕਰਦੇ ਨੇ ਤੇ ਹੁਣ ਕਹਿੰਦੇ ਕਿ ਉਹਨਾਂ ਦੇ ਬਿਆਨ ਅਲੱਗ ਨਜ਼ਰ ਆਉਂਦੇ ਨੇ, ਪੰਜਾਬ ਵਾਲੇ ਦੇ ਅਲੱਗ ਹੈ, ਹਿਮਾਚਲ ਵਾਲੇ ਦੇ ਅਲੱਗ ਹੈ।
ਅਲੱਗ ਨਹੀਂ ਹੈਗਾ। ਦੇਖੋ, ਕੋਈ ਵੀ ਚੀਜ਼ ਕਾਨੂੰਨ ਦੇ ਤਹਿਤ ਹੀ ਹੁੰਦੀ ਆ।
ਉਹ ਕਹਿੰਦੇ ਕਿ
ਮੈਂ ਤਾਂ ਜਿਹੜੀ ਮੈਂ ਤਾਂ ਜਿਹੜੀ ਡਿਟੇਲ ਤੁਹਾਨੂੰ ਦੱਸੀ ਆ ਉਹ ਬਿਲਕੁਲ ਕਾਨੂੰਨ ਦੇ ਤਹਿਤ ਹੈਗੀ ਆ, ਕਾਨੂੰਨ ਦੇ ਹਿਸਾਬ ਨਾਲ ਆ। ਕੋਈ ਕੀ ਸਟੇਟਮੈਂਟ ਦੇਈ ਜਾਂਦਾ, ਕੋਈ ਕੀ ਨਹੀਂ ਸਟੇਟਮੈਂਟ ਦਿੰਦਾ।
ਉਹ ਕਹਿੰਦੇ ਬਾਰਾਂ ਪਰਸੈਂਟ ਜਿਹੜੀ ਰਿਐਲਿਟੀ ਦੀ ਗੱਲ ਹੈ, ਇਹ ਤਾਂ ਬਾਅਦ ਦੀ ਗੱਲ ਹੈਗੀ, ਇਹ ਤੇ ਬਾਅਦ ਵੀ ਹੋ ਸਕਦੀ ਹੈ।
ਮੈਂ ਕਹਿੰਦਾ ਉਹ ਬਾਅਦ ਦੀ ਹੋ ਜਵੇ, ਮੈਂ ਨਹੀਂ ਕਹਿੰਦਾ। ਦੇਖੋ, ਉਹਨਾਂ ਦਾ ਰਿਪੇਰੀਅਨ ਸਟੇਟ ਹੋਣ ਕਰਕੇ ਉਹਨਾਂ ਦਾ ਇਹ ਅਧਿਕਾਰ ਬਣਦਾ, ਪਰ ਅਧਿਕਾਰ ਕਿੱਥੋਂ ਬਣਦਾ ਹੈਗਾ? ਜਾਂ ਤਾਂ ਉਹ ਰਾਜਸਥਾਨ ਤੋਂ ਕਲੇਮ ਕਰਨ ਤੇ ਜਾਂ ਹਰਿਆਣੇ ਤੋਂ ਕਲੇਮ ਕਰਨ। ਤੇ ਪੰਜਾਬ ਤਾਂ ਤੇ ਪੰਜਾਬ ਤਾਂ ਉਹੀ ਰਿਪੇਰੀਅਨ ਹੈ ਜਿਹੋ ਜਿਹਾ ਉਹ ਹੈਗੇ ਆ।
ਮਤਲਬ ਪੰਜਾਬ ਤੇ ਕਲੇਮ ਨਹੀਂ ਕਰ ਸਕਦੇ।
ਮਤਲਬ ਉਹੀ ਗੱਲ ਹੈ ਕਿ ਪੰਜਾਬ ਤੇ ਉਹ ਨਹੀਂ ਕਰ ਸਕਦੇ।
ਪੰਜਾਬ ਦਾ ਤਾਂ ਕੋਈ ਰੌਲਾ ਨਹੀਂ ਹੈਗਾ ਇਸ ਕੰਮ ਤੇ।
ਹਾਂ, ਲੇਕਿਨ ਉਹਨਾਂ ਉਹਨਾਂ ਦਾ ਤਾਂ ਇਹ ਕਹਿਣਾ ਨਾ ਕਿ ਦੋਨੋਂ ਲੜੀ ਜਾਂਦੇ, ਕਹਿੰਦੇ ਸਭ ਤੋਂ ਪਹਿਲਾਂ ਤਾਂ ਹੱਕ ਹੀ ਹੈ ਹਿਮਾਚਲ ਦਾ।
ਦੇਖੋ, ਰਿਪੇਰੀਅਨ ਕਰਕੇ ਉਹਨਾਂ ਦਾ ਹੱਕ ਹੈਗਾ, but at the same time Punjab ਨਾਲ ਤਾਂ ਉਹਨਾਂ ਦਾ ਇਸ ਐਂਗਲ ਦਾ ਕੋਈ ਇਸ਼ੂ ਹੀ ਨਹੀਂ ਹੈਗਾ। ਤੇ ਸੁੱਖੂ ਜੀ
ਉਹਨਾਂ ਦੀ ਇਹ ਸਟੇਟਮੈਂਟ ਨੂੰ ਕਿਵੇਂ ਦੇਖਦੇ ਹੋ?
ਨਹੀਂ, ਦੇਖੋ, ਸੁੱਖੂ ਜੀ ਨੂੰ ਜਦੋਂ ਦੇਖੋ ਕੋਈ ਪੱਤਰਕਾਰ ਪੁੱਛੂਗਾ ਤੇ ਉਹ ਆਪਣੀ ਗੱਲ ਤਾਂ ਆਪਣੀ ਦੇਖੋ ਦੇਖੋ ਉਹ ਆਪਣੀ ਗੱਲ ਤਾਂ ਸਟੇਟ ਦੀ ਕਰਨਗੇ।
ਹੂੰ
ਦੇਖੋ, ਹਰ ਪਾਰਟੀ ਨੂੰ, ਹਰ ਸੂਬੇ ਨੂੰ ਆਪਣੀ ਗੱਲ ਕਹਿਣ ਦਾ ਹੱਕ ਹੈਗਾ। ਅਸੀਂ ਜੇ ਪੰਜਾਬ ਦੀ ਗੱਲ ਕਰਦੇ ਹਾਂ, ਉਹ ਠੀਕ ਹੈ, ਆਪਣੇ ਹਿਮਾਚਲ ਦੇ ਐਂਗਲ ਨਾਲ ਜਾਂ ਉਹ ਆਪਣੀ ਗੱਲ ਕਰਨਗੇ।
ਅੱਜ ਮੁੱਖ ਮੰਤਰੀ ਪੰਜਾਬ ਜਿਹੜੇ ਜਲੰਧਰ ਆਏ ਸੀਗੇ, ਸਟੇਜ ਦੇ ਦੌਰਾਨ ਉਹਨਾਂ ਨੇ ਸਪੀਚ ਦਿੱਤੀ। ਸਪੀਚ ਦੇ ਵਿੱਚ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਪਾਣੀ ਲਈ ਤਾਂ ਮਤਲਬ ਕਿ ਮਰਡਰ ਤੱਕ ਹੋ ਜਾਂਦਾ ਹੈਗਾ ਤੇ ਅਸੀਂ ਆਪਣਾ ਪਾਣੀ ਦੂਜਿਆਂ ਨੂੰ ਕਿਵੇਂ ਦੇ ਦਈਏ?
ਦੇਖੋ, ਅਲਟੀਮੇਟਲੀ ਇਹ ਜਿਹੜੀਆਂ ਸੀਐਮ ਦੀਆਂ ਸਟੇਟਮੈਂਟਸ ਆ, ਇਹ ਬੇਸਿਕਲੀ ਬੜ੍ਹਕਾਂ ਆ ਖਾਲੀ।
ਹੂੰ ਹੂੰ
ਸਾਨੂੰ ਸਿਆਣਪ ਨਾਲ, ਜੋਸ਼ ਤੇ ਹੋਸ਼ ਦੇ ਸੁਮੇਲ ਨਾਲ ਇਕੱਠੇ ਹੋ ਕੇ ਇਹਨੂੰ ਲੌਜੀਕਲ ਕਨਕਲੂਜਨ ਤੱਕ, ਜਿਹੜਾ ਡੈਮ ਸੇਫਟੀ ਐਕਟ ਦੇ ਵਿੱਚ ਜਿਹੜਾ ਇਹ ਕਾਨੂੰਨ ਬਣਿਆ ਹੈਗਾ, ਇਹ ਸਾਡੇ ਨਾਲ ਸ਼ਰੇਆਮ ਧੱਕਾ ਹੈਗਾ।
ਹੂੰ
ਇਹ ਅਸਲੀ ਗੱਲ ਹੈ, ਵਾਟਰ ਟੈਸਟਿੰਗ ਹੋ ਰਹੀ ਸੀਗੀ, ਮੈਨੂੰ ਜਿੰਨੀ ਕੁ ਗੱਲ ਸਮਝ ਆ ਰਹੀ ਆ, ਵੀ ਤਾਂ ਕਿ ਇੱਕ ਵਾਰੀ ਰਾਹ ਬਣਾ ਲਈਏ, ਕਿਉਂਕਿ ਜਿਹੜਾ ਇਹ ਬੀਬੀਐਮਬੀ ਬੋਰਡ ਹੈ, ਇਹਦੇ ਕੋਲ ਕੋਈ ਅਧਿਕਾਰ ਨਹੀਂ ਹੈ ਕਿ ਇਹ ਪਾਣੀ ਦੀ ਵੰਡ ਜਿਹੜੀ ਆ ਵੱਧ ਘੱਟ ਕਰ ਸਕੇ। ਇਹ ਤਾਂ ਉਹਨੂੰ ਇੱਕ ਚਲਾਉਣ ਵਾਲੀ ਸੰਸਥਾ ਆ। ਇਸ ਕਰਕੇ ਇਹਨਾਂ ਦਾ ਇਹ ਅਧਿਕਾਰ ਖੇਤਰ ਹੀ ਨਹੀਂ ਹੈ। ਜਿਹੜਾ ਉਹਨਾਂ ਨੇ ਪਰਸੋਂ ਰਾਤ ਨੂੰ ਕੀਤਾ, ਇੱਕ ਸਾਡਾ ਡਾਇਰੈਕਟਰ ਬਦਲਿਆ, ਇੱਕ ਰਾਤ ਨੂੰ ਮੰਨ ਲਓ ਮੀਟਿੰਗ ਕਰਕੇ ਤੇ ਇਹ ਆਰਡਰ ਕਰ ਦਿੱਤੇ ਵੀ ਹਾਂ ਵੀ ਤੁਸੀਂ ਇੰਨਾ ਪਾਣੀ ਦਿਓਗੇ, ਇਹ ਕੋਈ ਇਹ ਜ਼ਬਰਦਸਤੀ ਆ, ਇਦਾਂ ਨਹੀਂ ਹੋ ਸਕਦਾ। ਔਰ ਪੰਜਾਬੀ ਜਿਹੜਾ ਦੇਖੋ, ਉਹ ਸਾਰਾ ਜਿਹੜਾ ਪੰਜਾਬ ਹੈ ਇਸ ਕੰਮ ਲਈ ਖੜਾ ਹੈਗਾ, ਕਿਉਂਕਿ ਅਸੀਂ ਆਉਣ ਵਾਲੀਆਂ ਸਾਡੀਆਂ ਜਨਰੇਸ਼ਨ ਜਿਹੜੀਆਂ, ਕਿਉਂਕਿ ਪੰਜਾਬ ਦੇ ਵਿੱਚ ਜਰਖੇਜ਼ ਮਿੱਟੀ ਆ ਤੇ ਪਾਣੀ ਆ, ਤੇ ਜੇ ਇਹ ਦੋ ਇਹ ਚੀਜ਼ਾਂ ਤੇ ਅਸੀਂ ਕੰਪਰੋਮਾਈਜ਼ ਕਰ ਗਏ, ਕਿਉਂਕਿ ਦੇਖੋ ਉੱਨੀ ਸੌ ਪਚਵੰਜਾ ਚ ਇਹ ਸਾਰਾ ਕੁਝ ਪਚਵੰਜਾ ਤੋਂ ਲੈ ਕੇ ਔਨਵਰਡ ਹੋਇਆ, ਤੇ ਜਿਹੜੇ ਇਹ ਸਤਾਰਾਂ ਸਤਾਰਾਂ ਸਾਲਾਂ ਦੇ ਵਿੱਚ ਸਾਡੇ ਨਾਲ ਹੋਇਆ, ਤੇ ਆਉਣ ਵਾਲੇ ਸਤਾਰਾਂ ਸਾਲਾਂ 'ਚ ਆਪਾਂ ਤਾਂ ਸ਼ਾਇਦ ਇੱਥੇ ਨਹੀਂ ਹੋਵਾਂਗੇ, ਲੇਕਿਨ ਸਾਡੀਆਂ ਜਨਰੇਸ਼ਨਸ ਤਾਂ ਇੱਥੇ ਹੋਣਗੀਆਂ, ਅਸੀਂ ਉਹਨਾਂ ਲਈ ਕੀ ਛੱਡ ਕੇ ਜਾਵਾਂਗੇ? ਐਕਚੁਅਲੀ ਗੱਲ ਤਾਂ ਲੜਾਈ ਤਾਂ ਇਸ ਗੱਲ ਦੀ ਹੈ।
ਅੱਜ ਹਰਿਆਣਾ ਸੀਐਮ ਵੱਲੋਂ ਵੀ ਹਰਿਆਣਾ ਦੇ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦਿਆਂ ਦੇ ਨਾਲ, ਲੀਡਰਾਂ ਨਾਲ ਮੀਟਿੰਗ ਕੀਤੀ ਗਈ ਤੇ ਉਹਨਾਂ ਦਾ ਵੀ ਇੱਕ ਸਟੇਟਮੈਂਟ ਆਈ ਹੈ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਜਿਹੜਾ ਭਾਈਚਾਰਾ ਖਰਾਬ ਕਰਨ ਦਾ ਕੰਮ ਨਾ ਕਰਨ, ਜਿਹੜਾ ਉਹਨਾਂ ਨੇ ਬਿਆਨ ਦਿੱਤਾ ਕਤਲ ਮਾਮਲੇ ਨੂੰ ਲੈ ਕੇ।
ਦੇਖੋ, ਮੈਨੂੰ ਐ ਲੱਗਦਾ ਜਿਹੜਾ ਪਿਛਲੇ ਸਮੇਂ ਦੇ ਵਿੱਚ ਕਿਸਾਨਾਂ ਕਰਕੇ ਹਰਿਆਣਾ ਤੇ ਪੰਜਾਬ ਇਕੱਠਾ ਹੋਇਆ ਸੀ, ਬੀਜੇਪੀ ਨੂੰ ਉਸ ਗੱਲ ਦੀ ਤਕਲੀਫ ਵੀ ਹੈਗੀ ਆ, ਮੈਨੂੰ ਜਿੰਨੀ ਕੁ ਗੱਲ ਸਮਝ ਆਉਂਦੀ ਹੈ। ਸੋ ਇਸ ਕਰਕੇ ਲੋਕ ਇਕੱਠੇ ਹੈਗੇ ਆ, ਲੋਕਾਂ ਦੀ ਪ੍ਰੋਬਲਮ ਨਹੀਂ ਹੈ, ਪ੍ਰੋਬਲਮ ਸਿਰਫ ਇਹਨਾਂ ਦੀ ਇਹ ਪੋਲੀਟੀਕਲ ਲੋਕਾਂ ਇਹਨਾਂ ਨੂੰ। ਅਸਲੀ ਗੱਲ ਹੈ, ਪਾਣੀ ਹਰਿਆਣੇ ਨੂੰ ਚਾਹੀਦਾ ਵੀ ਨਹੀਂ ਹੈ, ਇਹ ਤਾਂ ਇੱਕ ਅਸਲੀ ਗੱਲ ਹੈ, ਸੈਂਟਰ ਦੇ ਬਿਹਾਫ ਤੇ ਛੇੜਾ ਛੇੜਦੇ ਆ ਪੰਜਾਬ ਨਾਲ, ਤੇ ਇਹ ਮੈਨੂੰ ਲੱਗਦਾ ਇਹ ਛੇੜਾ ਨਹੀਂ ਛੇੜਨਾ ਚਾਹੀਦਾ। ਇਹਦੇ ਨਾਲ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਅਨਰੈਸਟ ਹੋਊਗੀ ਔਰ ਜਿਹੜੀ ਸਰਕਾਰ ਅੱਜ ਵੀ ਕਿਤੇ ਨਾ ਕਿਤੇ ਉਹ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਵਿੱਚੋਂ ਲੰਘ ਰਹੀ ਹੈ।
ਨਹੀਂ, ਪਰ ਕਿਵੇਂ ਦੇਖਦੇ ਹੋ, ਕੱਲ੍ਹ ਜਦੋਂ ਸੀਐਮ Bhagwant Mann ਵੱਲੋਂ ਮੀਟਿੰਗ ਕੀਤੀ ਗਈ, ਸਾਰੇ ਪਾਰਟੀ ਦੇ ਉੱਥੇ ਲੀਡਰ ਪਹੁੰਚੇ। ਅੱਜ ਸੀਐਮ ਜਿਹੜੇ ਹਰਿਆਣਾ ਨੇ ਸੈਣੀ ਸਾਹਿਬ, ਉਹਨਾਂ ਵੱਲੋਂ ਮੀਟਿੰਗ ਕੀਤੀ, ਉੱਥੇ ਵੀ ਹਰਿਆਣਾ ਪਾਰਟੀ ਦੇ ਲੀਡਰ ਪਹੁੰਚੇ। ਉਹ ਉੱਧਰੋਂ ਸਹਿਮਤੀ ਜਤਾ ਰਹੇ, ਤੁਸੀਂ ਇੱਧਰੋਂ ਸਹਿਮਤੀ ਜਤਾ ਰਹੇ ਹੋ, ਤੇ ਵੀ ਨਹੀਂ, ਪਰ ਜਿਹੜੀ ਪਾਰਟੀ ਇੱਕੋ ਹੀ ਹੈ ਨੁਮਾ
ਯਾਰ ਦੇਖੋ, ਇੱਕ ਗੱਲ ਤਾਂ ਹੈਗੀ ਆ ਵੀ ਹਰਿਆਣੇ ਦਾ ਆਪਣਾ, ਦੇਖੋ ਉਹਨਾਂ ਦਾ ਆਪਣਾ ਅਧਿਕਾਰ ਖੇਤਰ ਹੈ, ਉਹ ਆਪਣੇ ਸੂਬੇ ਲਈ ਖੜਨਗੇ, ਅਸੀਂ ਆਪਣੇ ਸੂਬੇ ਲਈ ਖੜਾਂਗੇ। ਪਰ ਅਸੀਂ ਤਾਂ ਜੋ ਕਾਨੂੰਨ ਦੇ ਦਾਇਰੇ ਚ ਆਉਂਦਾ ਹੈਗਾ, ਜੋ ਸੰਵਿਧਾਨ ਦੇ ਦਾਇਰੇ ਚ ਆਉਂਦਾ ਹੈਗਾ, ਅਸੀਂ ਉਹ ਹੱਕ ਮੰਗਦੇ ਆ, ਅਸੀਂ ਉਸ ਤੋਂ ਵੱਧ ਤਾਂ ਹੱਕ ਮੰਗਦੇ।
ਪਰ ਨਹੀਂ, ਪਰ ਪ੍ਰਗਟ ਜੀ, ਤੁਹਾਨੂੰ ਨਹੀਂ ਲੱਗਦਾ ਹੈਗਾ ਕਿ ਇੱਕ ਪਾਸੇ ਤਾਂ ਇਹ ਦੇਸ਼ ਦਾ ਵੱਡਾ ਮਸਲਾ ਚੱਲਦਾ ਪਿਆ ਹੈਗਾ ਪਹਿਲਗਾਮ ਨੂੰ ਲੈ ਕੇ, ਜਿਹੜਾ ਸਰਕਾਰ ਵੱਲੋਂ ਜਿਹੜਾ ਪਾਕਿਸਤਾਨ ਨੂੰ ਸਬਕ ਸਿਖਾਉਣ ਨੂੰ ਲੈ ਕੇ ਜਾਂ ਆਤੰਕਵਾਦੀਆਂ ਨੂੰ ਸਬਕ ਸਿਖਾਉਣ ਨੂੰ ਲੈ ਕੇ ਜਿਹੜੇ ਕਦਮ ਚੱਕੇ ਜਾ ਰਹੇ ਆ, ਇੱਧਰ ਪਾਣੀ ਦਾ ਮਸਲਾ, ਆਪਸੀ ਲੜਾਈ ਜਿਹੜਾ, ਇਹ ਕਿਤੇ ਨਾ ਕਿਤੇ ਦੇਖ ਨਹੀਂ ਰਹੇ ਹੋ ਕਿ ਪਹਿਲਾਂ ਦੇਸ਼ ਦੀ ਲੜਾਈ ਲੜਨੀ ਹੈ ਕਿ ਬਾਅਦ ਚ?
ਸਾਨੂੰ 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 ਨਾ ਸਰਟੀਫਿਕੇਟ ਲੈਣ ਦੀ ਜ਼ਰੂਰਤ ਨਹੀਂ ਹੈ।
ਨਹੀਂ, ਸਰਟੀਫਿਕੇਟ ਦੀ ਤਾਂ ਲੋੜ ਹੀ ਨਹੀਂ ਹੁੰਦੀ ਸਰ।
ਗੱਲ ਤਾਂ ਸੁਣੋ, ਕਿਸੇ ਤੋਂ ਸਰਟੀਫਿਕੇਟ ਲੈਣ ਦੀ ਜ਼ਰੂਰਤ ਨਹੀਂ ਹੈ।
ਸਰ, ਸਰਟੀਫਿਕੇਟ ਦੀ ਤਾਂ ਗੱਲ ਹੀ ਨਹੀਂ ਨਹੀਂ ਦੋਨੋਂ ਸਟੇਟਾਂ ਦੀ ਗੱਲ ਕਰ ਰਹੇ ਕਿ ਦੋਨੋਂ ਸਟੇਟਾਂ ਨੂੰ ਇਹ ਨਹੀਂ ਕਰਨਾ ਚਾਹੀਦਾ ਪਾਣੀ ਦਾ ਮਸਲਾ।
ਪੰਜਾਬੀ ਜਿਹੜਾ ਆ ਨਾ, ਜਦੋਂ ਦੇਸ਼ ਦੀ ਜਦੋਂ ਦੇਸ਼ ਜਦੋਂ ਦੇਸ਼ ਦੀ ਗੱਲ ਆਉਂਦੀ ਆ ਤੇ ਪੰਜਾਬੀ ਅੱਸੀ ਪਰਸੈਂਟ ਜਾ ਕੇ ਅੱਸੀ ਪਰਸੈਂਟ ਅੱਜ ਤੱਕ ਪੰਜਾਬੀਆਂ ਨੇ ਜੋ ਕੀਤਾ, ਪੰਜਾਬੀਆਂ ਨੇ ਕੀਤਾ। ਸੋ ਇਸ ਕਰਕੇ ਸਾਨੂੰ ਕਿਸੇ ਬੀਜੇਪੀ ਤੋਂ ਜਾਂ ਕਿਸੇ ਉਹਨਾਂ ਦੇ ਲੀਡਰਾਂ ਤੋਂ ਸਰਟੀਫਿਕੇਟ ਲੈਣ ਦੀ ਜ਼ਰੂਰਤ ਨਹੀਂ ਹੈ। ਲੇਕਿਨ ਅੱਜ ਜਿਹੜਾ ਇਸ਼ੂ ਹੈਗਾ, ਮੈਨੂੰ ਲੱਗਦਾ ਇਹ ਹਰਿਆਣੇ ਨੂੰ ਛੇੜਨਾ ਹੀ ਨਹੀਂ ਚਾਹੀਦਾ ਸੀਗਾ।
ਹਾਂ, ਮੈਂ ਉਹੀ ਗੱਲ ਕਰ ਰਿਹਾ, ਉਹੀ ਗੱਲ ਕਰ ਰਿਹਾ ਕਿ ਇਹ ਮਸਲਾ ਬਾਅਦ ਚ ਵੀ ਹੋ ਸਕਦਾ ਸੀ।
ਇਹ ਛੇੜਨਾ ਨਹੀਂ ਇਹ ਛੇੜਨਾ ਹੀ ਨਹੀਂ ਚਾਹੀਦਾ ਸੀਗਾ। ਇਹ ਇਹ ਬੇਸਿਕਲੀ ਲੇਟਰ ਸਟੇਜ ਤੇ ਵੀ ਕੀਤਾ ਜਾ ਸਕਦਾ। ਮੈਨੂੰ ਲੱਗਦਾ ਇਹਦੇ 'ਚ ਓਵਰ ਰਿਐਕਸ਼ਨ ਜਿਹੜਾ ਆ Bhagwant Mann ਦਾ ਵੀ ਹੈਗਾ ਤੇ ਉਧਰੋਂ ਸੈਂਟਰ ਦੀ ਸਰਕਾਰ ਦਾ ਹੈਗਾ। ਬੀਜੇਪੀ ਦਾ ਬੇਸਿਕਲੀ ਇਦਾਂ ਦੀਆਂ ਚਿੱਜੜੀਆਂ ਛੇੜਦੀ ਰਹਿੰਦੀ ਆ ਪੰਜਾਬ ਨਾਲ।
ਪੰਜਾਬ ਦੇ ਲੋਕਾਂ ਦੀ, ਪੰਜਾਬੀਆਂ ਦੀ ਤੁਸੀਂ ਗੱਲ ਕਰਦੇ ਹੋ, ਪੰਜਾਬ ਤੋਂ ਹੀ ਹਿਮਾਚਲ ਸਟੇਟ ਬਣੀ ਹੈ, ਉੱਥੇ ਤਾਂ ਪੰਜਾਬ ਦੇ ਲੋਕ ਜਾ ਕੇ ਇੱਕ ਇੰਚ ਜ਼ਮੀਨ ਨਹੀਂ ਖਰੀਦ ਸਕਦੇ, ਉੱਥੇ ਉਹ ਰਹਿਣ ਨੂੰ ਵੀ ਉਹਨਾਂ ਨੂੰ ਪਰਮਿਸ਼ਨ ਰਹਿਣੀ ਪੈਂਦੀ ਹੈ।
ਦੇਖੋ, ਸਾਨੂੰ
ਇਹ ਗੱਲ ਸੁਣੋ, ਉੱਥੋਂ ਦੀ ਲੋਕ ਆ ਜਾਂਦੇ ਪੰਜਾਬ 'ਚ, ਜ਼ਮੀਨਾਂ ਖਰੀਦਦੇ, ਮਕਾਨ ਤੱਕ ਬਣਾਉਂਦੇ, ਸਾਰਾ ਕੁਝ ਕਰਦੇ, ਕੰਮਕਾਰ ਉਹ ਇੱਥੇ ਤੱਕ ਖੋਲ ਕੇ ਬੈਠੇ। ਤੁਹਾਨੂੰ ਨਹੀਂ ਲੱਗਦਾ ਕਿ ਹੁਣ
ਸਾਨੂੰ ਵੀ ਦੇਖੋ ਇਦਾਂ ਦੇ ਕਾਨੂੰਨ ਬਣਾਉਣੇ ਚਾਹੀਦੇ ਹੈਗੇ ਆ। ਦੇਖੋ, ਆਉਣ ਵਾਲੇ ਸਮੇਂ ਦੇ ਵਿੱਚ ਇਹ ਕੋਸ਼ਿਸ਼ ਕਰਾਂਗੇ ਤਾਂ ਕਿ ਦੇਖੋ ਹਿਮਾਚਲ ਆਪਣੀ ਦੇਖੋ ਸੇਫਟੀ ਸਿਕਿਉਰਿਟੀ ਚਾਹੁੰਦਾ, ਰਾਜਸਥਾਨ ਇਹ ਚਾਹੁੰਦਾ ਵੀ ਰਾਜਸਥਾਨ ਦਾ ਕਲਚਰ ਬਚਿਆ ਰਵੇ। ਪੰਜਾਬੀ ਬੇਸਿਕਲੀ ਤਾਂ ਇੱਕ ਲਿਬਰਲ ਜਿਹੜੀ ਆ ਰੇਸ ਹੈਗੀ ਆ, ਉਹ ਹਰ ਨੂੰ welcome ਕਰਦੀ ਆ। ਪਰ ਮੈਨੂੰ ਲੱਗਦਾ ਵੀ ਹੁਣ ਸਮਾਂ ਹੈਗਾ ਵੀ ਸਾਨੂੰ ਵੀ ਇਹੋ ਜਿਹਾ ਕਾਨੂੰਨ ਬਣਾ ਕੇ ਹੁਣ ਤੱਕ ਹਾਂ ਹਾਂ ਮੈਂ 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 ਕਹਿਣ ਡਿਆ ਬੇਸਿਕਲੀ ਇਹ ਗੱਲ ਹੋਣੀ ਚਾਹੀਦੀ ਹੈ ਔਰ ਮੈਨੂੰ ਲੱਗਦਾ ਆਉਣ ਵਾਲੇ ਸਮੇਂ 'ਚ ਪੋਲੀਟੀਕਲੀ ਮੂਵ ਹੋ।
ਕਿ ਪੰਜਾਬ ਨੂੰ ਤਾਂ ਘੱਟੋ ਪੰਜਾਬ ਦੇ ਲੋਕਾਂ ਨੂੰ ਹੱਕ ਹੋਣਾ ਚਾਹੀਦਾ ਸੀ ਹਿਮਾਚਲ ਦੇ ਵਿੱਚ ਕਿ ਯਾਰ ਉਹਨਾਂ ਨੂੰ ਤਾਂ ਪ੍ਰਾਪਰਟੀ ਦੇਣੀ ਚਾਹੀਦੀ। ਇਹ ਇਸ ਇਸ ਬਾਰੇ ਗੱਲ ਕਰੋਗੇ ਸੀਐਮ ਸੁੱਖੂ ਦੇ ਨਾਲ?
ਨਹੀਂ, ਕਿਉਂ ਨਹੀਂ ਕਰਾਂਗੇ? ਜਿੱਥੇ ਜਿੱਥੇ ਦੇਖੋ ਉਹ ਉਹ ਆਪਣੇ ਦੇਖੋ ਉਹ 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 ਇਦਾਂ ਨਹੀਂ ਹੈਗਾ, ਉਹ ਆਪਣੀ ਸਟੇਟ ਦੀ ਸੋਚਦੇ, ਅਸੀਂ ਆਪਣੀ ਸਟੇਟ ਦੀ ਸਾਨੂੰ ਸੋਚਣਾ ਚਾਹੀਦਾ।
ਹਾਈ ਕਮਾਂਡ ਗੱਲ ਕਰੇਗੀ ਜਾਂ ਸੈਂਟਰ ਨਾਲ ਗੱਲ ਹੋਏਗੀ? ਹੂੰ ਹੂੰ
ਦੇਖੋ ਹੁੰਦਾ ਕੀ ਆ, ਜਦੋਂ ਆਪਣੇ ਘਰ ਲਈ ਸੋਚਣਗੇ, ਅਸੀਂ ਆਪਣੇ ਘਰ ਲਈ ਸੋਚਾਂਗੇ ਤੇ ਅਸੀਂ ਆਪਣੇ ਹਿਸਾਬ ਨਾਲ ਕਾਨੂੰਨ, ਉਹਨਾਂ ਨੇ ਕਾਨੂੰਨ ਹੀ ਬਣਾਇਆ ਨਾ।
ਨਹੀਂ, ਤੁਸੀਂ ਕਿਹਾ ਨਾ ਪੰਜਾਬ 'ਚ ਹਰ ਕਿਸੇ ਦਾ welcome ਹੁੰਦਾ, ਕਿਸੇ ਵੀ ਸਟੇਟ ਦਾ ਆ ਕੇ ਇੱਥੇ ਲੈ ਲੈਂਦਾ ਜ਼ਮੀਨ।
ਨਹੀਂ ਨਹੀਂ ਅਸੀਂ ਦੇ ਦੇਖੋ ਦੇਖੋ ਸਾਡੀ ਸਾਡੀ ਮਾਨਸਿਕਤਾ ਇਦਾਂ ਦੀ ਹੈ ਸਾਨੂੰ ਕਹਿੰਦੇ ਤਾਂ ਇਹ ਡਿਫਰੈਂਟ ਸੋਚ ਰੱਖਦੇ ਆ, ਪਰ ਮੈਨੂੰ ਲੱਗਦਾ ਜਿੰਨਾ ਪੰਜਾਬੀ ਲਿਬਰਲ ਆ, ਓਨਾ ਕੋਈ ਵੀ ਲਿਬਰਲ।
ਹੂੰ ਹਾਂ। ਪਰ ਇਹ- ਇਹਦਾ ਕੋਈ ਨਾ ਮੁੱਦਾ ਅੱਜ ਤੱਕ ਵਿਧਾਨ ਸਭਾ 'ਚ ਚੱਕਿਆ ਗਿਆ ਤੇ ਨਾ ਸੰਸਦ ਦੇ ਵਿੱਚ ਚੱਕਿਆ ਗਿਆ।
ਮੈਂ ਕਹਿਣ ਡਿਆ ਇਹ ਆਉਣ ਵਾਲੇ ਆਉਣ ਵਾਲੇ ਸਮੇਂ 'ਚ ਜਦੋਂ ਜਦੋਂ ਵੀ ਸਮੱਸਿਆਵਾਂ ਵੱਧਦੀਆਂ ਹੈਗੀਆਂ, ਉਹਦੇ ਜਿਹੜੇ ਸਮਾਧਾਨ ਲਈ ਕਾਨੂੰਨ ਵੀ ਜਿਹੜੇ ਉਹ ਬਣਦੇ ਆ ਆਉਣ ਵਾਲੇ।
ਕਿਉਂ ਨਹੀਂ ਚੱਕਿਆ ਜਾਂਦਾ? ਹੁਣ ਤਾਂ ਕਿਉਂਕਿ ਪਾਣੀ ਦੀ ਲੜਾਈ ਹੈ, ਮੁੜ ਕੇ ਕਿਤੇ ਜ਼ਮੀਨ ਦੀ ਲੜਾਈ ਸ਼ੁਰੂ ਹੋ ਗਈ ਫਿਰ ਫਿਰ ਤਾਂ ਲੱਗਦਾ ਕਿ ਆਪਸੀ ਲੜਾਈ ਦੇ ਵਿੱਚ ਹੀ ਰਹਿ ਜਾਣੀ ਗੱਲ।
ਚਲੋ ਨਹੀਂ, ਚਲੋ ਉਹ ਕਈ ਚੀਜ਼ਾਂ ਹੁੰਦੀਆਂ ਹੈਗੀਆਂ ਜਿਹੜੀਆਂ ਸਮਾਜ ਦੇ ਵਿੱਚ ਇਹ ਇੱਕ ਆਨਗੋਇੰਗ ਪ੍ਰੋਸੈਸ ਹੈਗਾ, ਇਹਦੇ ਵਿੱਚ ਜ਼ਰੂਰ ਜਿਹੜਾ ਆ ਉਹ ਹਰ ਬੰਦਾ ਆਪਣੀ ਸੇਫਟੀ ਸਿਕਿਉਰਿਟੀ ਮੰਗਦਾ ਹੈ।
ਇੱਕ ਇੱਕ ਗੱਲ ਹੋਰ ਪੁੱਛਣਾ ਚਾਹੁੰਦਾ ਕਿ ਭਾਰਤ ਸਰਕਾਰ ਵੱਲੋਂ ਪਹਿਲਗਾਮ ਅਟੈਕ ਨੂੰ ਲੈ ਕੇ ਕਦਮ ਚੱਕੇ ਜਾ ਰਹੇ ਆ। ਹੁਣ ਜਿਹੜਾ ਲੈਣ ਦੇਣ ਸੀ ਬੰਦ ਕਰ ਦਿੱਤਾ ਗਿਆ, ਬਾਰਡਰ ਪੂਰੀ ਤਰ੍ਹਾਂ ਬੰਦ ਕਰ ਦਿੱਤੇ ਗਏ ਜਿੰਨੇ ਵੀ ਬਾਰਡਰ ਸੀਗੇ, ਹੁਣ ਕਿਸੇ ਵੀ ਤਰ੍ਹਾਂ ਦਾ ਕੋਈ ਲੈਣ ਦੇਣ ਨਹੀਂ ਹੋਵੇਗਾ। ਔਰ ਕਿਤੇ ਨਾ ਕਿਤੇ ਜਿਹੜੀ ਇਹ ਸਟ੍ਰਾਈਕ ਜਿਹੜੀ ਹੋਈ ਹੈ ਭਾਰਤ ਸਰਕਾਰ ਵੱਲੋਂ ਪਾਕਿਸਤਾਨ ਤੇ, ਕਿਤੇ ਦੇਖਦੇ ਹੋ ਕਿ ਪਾਕਿਸਤਾਨ 'ਚ ਇਹ ਬੌਖਲਾਹਟ ਹੈ? ਕਿਉਂਕਿ ਪਾਕਿਸਤਾਨ ਦੇ ਮੰਤਰੀਆਂ ਨੇ ਕਿਹਾ ਇਹ ਦੋ ਮਹੀਨੇ ਦਾ ਰਾਸ਼ਨ ਤੇ ਦਵਾ ਪਾਣੀ ਇਕੱਠਾ ਕਰ ਲਓ। ਮਤਲਬ ਕਿਤੇ ਨਾ ਕਿਤੇ ਬੌਖਲਾਹਟ ਨਜ਼ਰ ਆਉਂਦੀ ਹੈ।
ਦੇਖੋ, ਪਹਿਲਗਾਮ ਜਿਹੜਾ ਅਟੈਕ ਆ ਉਹ ਮਾੜੀ ਗੱਲ ਹੈ।
ਹੂੰ।
ਉਹਦੇ ਤੇ ਦੇਸ਼ ਦੇ ਨਾਲ ਮੈਨੂੰ ਲੱਗਦਾ ਹਰ ਪੰਜਾਬੀ ਵੀ ਖੜਾ ਆ, ਹਰ ਹਿੰਦੁਸਤਾਨੀ ਖੜਾ ਹੈ। ਸੋ ਜੋ ਵੀ ਉਹਦੇ ਰੈਮਡੀਅਲ ਜਿਹੜੀ ਉਹ ਲੈਣਗੀ ਸਰਕਾਰ, ਮੈਨੂੰ ਲੱਗਦਾ ਹਰ ਹਿੰਦੁਸਤਾਨੀ ਜਿਹੜਾ ਉਹਨਾਂ ਦੇ ਨਾਲ ਖੜਾ।
ਹੂੰ। ਪਰ ਇੱਥੇ ਰਾਜਨੀਤੀ ਤਾਂ ਨਹੀਂ ਹੋਣੀ ਚਾਹੀਦੀ ਨਾ। ਹੁਣ ਜਿੱਦਾਂ ਚਰਨਜੀਤ ਸਿੰਘ ਚੰਨੀ, ਉਹਨਾਂ ਨੇ ਪਹਿਲਾਂ ਸਟੇਟਮੈਂਟ ਦੇ ਦਿੱਤੀ ਕਿ ਕਿੱਥੇ ਅਟੈਕ ਹੋਇਆ ਜੀ, ਕਿਹੜੀ ਏਅਰ ਸਟ੍ਰਾਈਕ ਹੋਈ, ਸਬੂਤ ਨਹੀਂ ਦਿੱਤੇ। ਬਾਅਦ ਚ ਯੂ ਟਰਨ ਲੈ ਲਿਆ ਕਿ ਮੈਂ ਤਾਂ ਇਸ ਤਰ੍ਹਾਂ ਕੋਈ ਗੱਲ ਹੀ ਨਹੀਂ ਕੀਤੀ ਹੈਗੀ, ਮੇਰੇ ਕਹਿਣ ਦਾ ਮਤਲਬ ਇੱਦਾਂ ਦਾ ਨਹੀਂ। ਇਹ ਦੇਖਦੇ ਨਹੀਂ ਕਿ ਪਹਿਲਾਂ ਵੀ ਪੁਲਵਾਮਾ ਨੂੰ ਲੈ ਕੇ ਪਹਿਲਾਂ ਫਸੇ ਸੀਗੇ, ਪਹਿਲਾਂ ਵੀ ਵੋਟਾਂ ਦੇ ਵਿੱਚ ਇਹਨਾਂ ਨੇ ਕਿਹਾ ਸੀਗਾ, ਉਹ ਤੋਂ ਬੀਜੇਪੀ ਤੇ ਇਲਜ਼ਾਮ ਲਗਾਇਆ ਸੀ, ਹੁਣ ਉਹਨਾਂ ਨੇ ਇਹ ਸਬੂਤ ਮੰਗ ਲਏ ਤੇ ਹੁਣ ਯੂ ਟਰਨ ਵੀ ਕਰ ਲਿਆ।
ਦੇਖੋ ਮੈਨੂੰ ਨਹੀਂ, ਦੇਖੋ ਮੈਂ ਸਟੇਟਮੈਂਟ ਸੁਣੀ ਨਹੀਂ ਹੈ, ਮੈਂ ਇਹਦੇ ਤੇ ਕੋਈ ਕਮੈਂਟ ਮੈਂ ਮੈਂ ਕਮੈਂਟ ਨਹੀਂ ਕਰ ਸਕਦਾ।
ਸਰ ਸੁਣੀ ਤਾਂ ਹੈ ਥੋੜੀ ਦੇਰ
ਮੈਂ ਕਮੈਂਟ ਮੈਂ ਕਿਉਂਕਿ ਮੈਂ ਮੈਂ
ਪਰ ਤੁਹਾਨੂੰ ਲੱਗਦਾ ਨਹੀਂ ਕਿ ਇੱਦਾਂ ਦੇ ਲੀਡਰਾਂ ਨੂੰ ਬਿਆਨ ਨਹੀਂ ਦੇਣੇ ਚਾਹੀਦੇ? ਕਿਉਂਕਿ ਰਾਹੁਲ ਗਾਂਧੀ ਤੇ ਜਿਹੜੇ ਤੁਹਾਡੇ ਕਾਂਗਰਸ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਨੇ ਸਖਤ ਨਾਰਾਜ਼ਗੀ ਜਤਾਈ ਹੋਈ ਹੈ ਔਰ ਸਖਤ ਜਿਹੜੀ ਇੰਸਟਰਕਸ਼ਨ ਦਿੱਤੀ ਹੈ ਕਿ ਇਸ ਤਰ੍ਹਾਂ ਦੀ ਕੋਈ ਸਟੇਟਮੈਂਟ ਨਹੀਂ ਹੋਣੀ ਚਾਹੀਦੀ ਕਿਉਂਕਿ ਦੇਸ਼ ਦਾ ਮਸਲਾ ਹੈ।
ਦੇਖੋ, ਦੇਸ਼ ਦੇ ਨਾਲ ਨਾ ਕਾਂਗਰਸ ਨੂੰ ਬੀਜੇਪੀ ਕੋਲੋਂ ਸਰਟੀਫਿਕੇਟ ਲੈਣ ਦੀ ਜ਼ਰੂਰਤ ਹੈ, ਨਾ ਨਾ ਸਾਨੂੰ।
ਸਰ ਮੈਂ ਤਾਂ ਸਿਰਫ ਮੈਂ ਤਾਂ ਸਿਰਫ ਬਿਆਨ ਤੇ ਪੁੱਛ ਰਿਹਾ ਕਿ ਇੱਦਾਂ ਦੇ ਬਿਆਨ ਹਾਂ
ਦੇਖੋ, ਕਿਸੇ ਕਿਸੇ ਬਿਆਨ ਜਿਹੜਾ ਆ, ਕਿਸੇ ਇੰਡੀਵਿਜੂਅਲ ਨੇ ਕੋਈ ਬਿਆਨ ਦਿੱਤਾ ਹੋਵੇ, ਮੈਂ ਨਾ ਉਹ ਪੜ੍ਹਿਆ ਹੀ ਹੈਗਾ, ਨਾ ਉਹ ਸੁਣਿਆ ਹੀ ਹੈਗਾ।
ਹਾਂ ਹਾਂ
ਇਸ ਕਰਕੇ ਮੈਨੂੰ ਲੱਗਦਾ ਮੈਨੂੰ ਉਹਦੇ ਤੇ ਕਮੈਂਟ ਨਹੀਂ ਦੇਣਾ ਚਾਹੀਦਾ।
ਹਾਂ।
ਔਰ ਜੋ ਮੈਂ ਆਪਣਾ ਬਿਆਨ ਦਿੱਤਾ ਆ, ਮੈਂ ਆਪਣੀ ਸਮਝ ਤੇ ਸੋਚ ਨਾਲ ਦਿੱਤਾ।
ਨਹੀਂ, ਪਰ ਮੈਂ ਇਹ ਪੁੱਛਣਾ ਚਾਹੁੰਦਾ ਕਿ ਇੱਦਾਂ ਦੇ ਬਿਆਨਬਾਜ਼ੀ ਕਰਨਾ ਇਸ ਟਾਈਮ ਦੇ ਵਿੱਚ ਕਿਵੇਂ ਦੇਖਦੇ ਹੋ ਉਹਨੂੰ ਕਿ ਵਧੀਆ ਗੱਲ ਹੈ ਕੋਈ ਕਿ ਮਤਲਬ ਦੇਸ਼ ਇੱਕ ਪਾਸੇ ਲੋਕ ਲੋਕਾਂ 'ਚ ਆਕਰੋਸ਼ ਹੈ, ਲੋਕਾਂ 'ਚ ਗੁੱਸਾ ਹੈ, ਦੇਸ਼ ਦੀ ਸੈਨਾ 'ਚ ਗੁੱਸਾ ਹੈ ਔਰ ਦੇਸ਼ ਦੀ ਸੈਨਾ ਨੂੰ ਲੈ ਕੇ ਇਸ ਤਰ੍ਹਾਂ ਦੇ ਸਵਾਲ ਜਵਾਬ ਕਰਨੇ।
ਮੈਨੂੰ ਇਹ ਮੈਨੂੰ ਇਸ ਮੈਂ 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 ਇਹ ਮੈਂ ਇਹ ਸੁਣਿਆ ਨਹੀਂ ਹੈ, ਇਸ ਕਰਕੇ ਮੈਂ ਇਹਦੇ ਤੇ ਕਮੈਂਟ ਨਹੀਂ ਕਰ ਸਕਦਾ।
ਸੋ ਬਹੁਤ ਬਹੁਤ ਸ਼ੁਕਰੀਆ। ਇਹ ਸਨ Pargat Singh ਹੋਣੀ, ਇਹਨਾਂ ਨਾਲ ਗੱਲਬਾਤ ਕੀਤੀ ਹੈ। ਇਹਨਾਂ ਨੇ ਕਿਹਾ ਹੈ ਕਿ ਪਾਣੀ ਤੇ ਜਿਹੜਾ ਹੱਕ ਜ਼ਰੂਰ ਹਿਮਾਚਲ ਆਪਣਾ ਜਤਾ ਸਕਦਾ ਹੈ, ਲੇਕਿਨ ਪੰਜਾਬ ਦਾ ਵੀ ਓਨਾ ਹੀ ਹੱਕ ਹੈ। ਦੂਸਰੇ ਪਾਸੇ ਕਿਹਾ ਹੈ ਕਿ ਇਸ ਤਰ੍ਹਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ। ਫਿਲਹਾਲ ਉਹਨਾਂ ਨੇ ਕਿਹਾ ਸਟੇਟਮੈਂਟ ਨਹੀਂ ਸੁਣੀ ਹੈ, ਲੇਕਿਨ ਉਹ ਕਹਿ ਰਹੇ ਕਿ ਸਾਨੂੰ ਬੀਜੇਪੀ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੈ, ਹਾਲਾਂਕਿ ਕਾਂਗਰਸ ਪਾਰਟੀ ਦੇਸ਼ ਦੇ ਨਾਲ ਖੜੀ ਹੈ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਹਰਜੋਤ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।